ਗੱਲ ਹੈ 5 ਸਤੰਬਰ 2022 ਦੀ। ਇੰਗਲੈਂਡ ਦੇ ਇੱਕ ਮਸ਼ਹੂਰ ਇਲਾਕੇ ਲੀਡ ਦੇ ਵਿੱਚ ਵਿਕਟੋਰੀਆ ਰੋਡ ਦੇ ਉੱਤੇ ਇੱਕ ਅਪਾਰਟਮੈਂਟ ਦੇ ਦਰਵਾਜ਼ੇ ਦੇ ਸਾਹਮਣੇ ਇੱਕ ਕੁੜੀ ਦੀ ਲਾਸ਼ ਪਈ ਹੋਈ ਸੀ। ਕਈ ਲੋਕ ਇਸ ਬੋਡੀ ਨੂੰ ਵੇਖਦੇ ਨੇ ਤੇ ਪੁਲਿਸ ਵਾਲਿਆਂ ਨੂੰ ਫੋਨ ਕਰਦੇ ਨੇ। ਕੁਝ ਹੀ ਮਿੰਟਾਂ ਦੇ ਵਿੱਚ ਪੁਲਿਸ ਵੀ ਪਹੁੰਚ ਜਾਂਦੀ ਹੈ ਤੇ ਇਹ ਜਿਹੜੀ ਔਰਤ ਦੀ ਬੋਡੀ ਪਈ ਹੋਈ ਸੀ, ਇਹਦਾ ਨਾਮ ਸੀ ਹਰਲੀਨ ਕੌਰ, ਉਮਰ 32 ਸਾਲ। ਦਰਅਸਲ ਜਿਹੜੀ ਹਰਲੀਨ ਕੌਰ ਸੀ, ਇਹ ਇੰਡੀਆ ਦੇ ਪੁਣੇ ਸ਼ਹਿਰ ਦੀ ਰਹਿਣ ਵਾਲੀ ਸੀ ਤੇ ਇਹਦਾ ਵਿਆਹ ਹੋਇਆ ਸੀ ਸਤਪ੍ਰੀਤ ਸਿੰਘ ਗਾਂਧੀ ਨਾਮ ਦੇ ਮੁੰਡੇ ਦੇ ਨਾਲ। ਹੁਣ ਪੁਲਿਸ ਉੱਥੇ ਇੱਕ ਫੋਰੈਂਸਿਕ ਟੀਮ ਲੈ ਕੇ ਪਹੁੰਚਦੀ ਹੈ। ਜਿਸ ਤਰ੍ਹਾਂ ਹੀ ਪੁਲਿਸ ਹਰਲੀਨ ਕੌਰ ਦੇ ਕਮਰੇ ਦੇ ਵਿੱਚ ਜਾਂਦੀ ਹੈ ਤਾਂ ਪੁਲਿਸ ਨੂੰ ਇਹ ਦਿਖਦਾ ਹੈ ਕਿ ਹਰਲੀਨ ਕੌਰ ਦੇ ਖੂਨ ਦੇ ਛਿੱਟੇ ਪੂਰੇ ਕਮਰੇ ਦੇ ਵਿੱਚ ਪਏ ਹੋਏ ਸਨ ਤੇ ਇਹਨਾਂ ਖੂਨ ਦੇ ਛਿੱਟਿਆਂ ਤੋਂ ਇਲਾਵਾ ਕਮਰੇ ਦੇ ਵਿੱਚ ਜੋ ਵੀ ਸਮਾਨ ਪਿਆ ਹੋਇਆ ਸੀ, ਉਹ ਬਿਲਕੁਲ ਹੀ ਆਪਣੀ ਆਪਣੀ ਜਗ੍ਹਾ ਤੇ ਪਿਆ ਹੋਇਆ ਸੀ। ਯਾਨੀ ਕਿ ਇਸ ਤੋਂ ਇਹ ਪਤਾ ਲੱਗ ਰਿਹਾ ਸੀ ਕਿ ਹਰਲੀਨ ਕੌਰ ਨੂੰ ਜਿੰਨੇ ਵੀ ਮਾਰਿਆ ਸੀ ਜਾਂ ਫਿਰ ਜਦੋਂ ਉਹਦਾ ਕਤਲ ਕਰ ਰਿਹਾ ਸੀ ਤਾਂ ਹਰਲੀਨ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸੀ ਜਾਂ ਫਿਰ ਉਹਨੂੰ ਆਪਣੇ ਆਪ ਨੂੰ ਬਚਾਉਣ ਦਾ ਮੌਕਾ ਹੀ ਨਹੀਂ ਮਿਲਿਆ। ਹੁਣ ਪੁਲਿਸ ਵਾਲੇ ਲਾਗੇ ਚਾਗੇ ਦੇ ਜਿੰਨੇ ਵੀ CCTV ਕੈਮਰੇ ਲੱਗੇ ਹੋਏ ਸਨ, ਉਹਨਾਂ ਨੂੰ ਜਦੋਂ ਚੈੱਕ ਕਰਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਹਰਲੀਨ ਦੇ ਘਰ ਦੇ ਸਾਹਮਣੇ ਇੱਕ ਸਟੋਰ ਸੀ, ਉਹ ਸਟੋਰ ਦੇ ਵਿੱਚੋਂ ਇੱਕ ਸ਼ੱਕੀ ਬੰਦਾ ਦਿਖਾਈ ਦਿੰਦਾ ਹੈ, ਜਿਹੜਾ ਕਿ ਇਸ ਸਟੋਰ ਦੇ ਵਿੱਚੋਂ ਦੋ ਚਾਕੂ ਖਰੀਦ ਰਿਹਾ ਸੀ। ਪਰ ਜਦੋਂ ਇਸ ਫੁਟੇਜ ਨੂੰ ਧਿਆਨ ਦੇ ਨਾਲ ਵੇਖਿਆ ਗਿਆ, ਜ਼ੂਮ ਕਰਕੇ ਵੇਖਿਆ ਗਿਆ, ਤਾਂ ਪੁਲਿਸ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਬੰਦਾ ਕੋਈ ਹੋਰ ਨਹੀਂ ਸੀ, ਬਲਕਿ ਇਹ ਬੰਦਾ ਹਰਲੀਨ ਕੌਰ ਦਾ ਪਤੀ ਸਤਪ੍ਰੀਤ ਸਿੰਘ ਗਾਂਧੀ ਹੀ ਸੀ। ਹੁਣ ਪੁਲਿਸ ਨੂੰ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਪਤਾ ਲੱਗਦਾ ਹੈ ਕਿ ਹਰਲੀਨ ਕੌਰ ਤੇ ਸਤਪ੍ਰੀਤ ਸਿੰਘ ਗਾਂਧੀ ਅੱਜਕੱਲ੍ਹ ਅਲੱਗ-ਅਲੱਗ ਰਹਿ ਰਹੇ ਸਨ। ਇਹਦਾ ਕਾਰਨ ਸੀ ਘਰੇਲੂ ਕਲੇਸ਼। ਹਰਲੀਨ ਇੱਕ ਵੱਖਰੇ ਫਲੈਟ ਦੇ ਵਿੱਚ ਰਹਿ ਰਹੀ ਸੀ ਤੇ ਇਹਦਾ ਪਤੀ ਸਤਪ੍ਰੀਤ ਸਿੰਘ ਇਹ ਅਲੱਗ ਤੋਂ ਇੱਕ ਹੋਰ ਜਗ੍ਹਾ ਤੇ ਰਹਿ ਰਿਹਾ ਸੀ। ਪੁਲਿਸ ਨੂੰ ਮੁੱਢਲੀ ਜਾਂਚ ਦੇ ਵਿੱਚ ਇਹ ਪਤਾ ਲੱਗਦਾ ਹੈ ਕਿ ਹਰਲੀਨ ਕੌਰ ਦੇ ਦਿਲ ਦੇ ਖੱਬੇ ਪਾਸੇ ਇੱਕ ਚਾਕੂ ਦਾ ਬਹੁਤ ਹੀ ਵੱਡਾ ਨਿਸ਼ਾਨ ਸੀ, ਜਿਹਦੇ ਕਰਕੇ ਇਹਦੀ ਮੌਤ ਹੋਈ ਸੀ। ਹੁਣ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੁੰਦੀ ਹੈ ਤੇ ਹਰਲੀਨ ਕੌਰ ਦੇ ਫਲੈਟ ਦੇ ਸਾਹਮਣੇ ਜਿਹੜਾ ਸਟੋਰ ਸੀ, ਉੱਥੇ ਜਾਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸੇ ਸਮੇਂ ਹੀ ਪੁਲਿਸ ਦੇ ਸਾਹਮਣੇ ਹਰਲੀਨ ਕੌਰ ਦਾ ਪਤੀ ਸਤਪ੍ਰੀਤ ਸਿੰਘ ਗਾਂਧੀ ਆ ਕੇ ਆਪਣੇ ਆਪ ਨੂੰ ਸਰੈਂਡਰ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਹਾਂ, ਮੈਂ ਹੀ ਹਰਲੀਨ ਕੌਰ ਦਾ ਪਤੀ ਸਤਪ੍ਰੀਤ ਸਿੰਘ ਗਾਂਧੀ ਹਾਂ। ਜਿਸ ਸਮੇਂ ਗਾਂਧੀ ਪੁਲਿਸ ਦੇ ਸਾਹਮਣੇ ਖੜਾ ਸੀ ਤਾਂ ਉਸ ਸਮੇਂ ਉਹਦੇ ਖੂਨ ਦੇ ਨਾਲ ਕੱਪੜੇ ਭਿੱਜੇ ਹੋਏ ਸਨ ਤੇ ਨਾਲੇ ਉਹਦੇ ਹੱਥ ਦੇ ਵਿੱਚ ਇੱਕ 20 ਸੈਂਟੀਮੀਟਰ ਲੰਬਾ ਚਾਕੂ ਫੜਿਆ ਹੋਇਆ ਸੀ। ਇਸ ਤੋਂ ਅੱਗੇ ਸਤਪ੍ਰੀਤ ਗਾਂਧੀ ਨੂੰ ਕੁਝ ਕਹਿਣ ਦੀ ਲੋੜ ਨਹੀਂ ਸੀ ਤੇ ਨਾ ਹੀ ਪੁਲਿਸ ਵਾਲਿਆਂ ਨੂੰ ਇਸ ਤੋਂ ਜ਼ਿਆਦਾ ਪੁੱਛਣ ਦੀ ਲੋੜ ਸੀ। ਹੁਣ ਪੁਲਿਸ ਵਾਲੇ ਸਤਪ੍ਰੀਤ ਨੂੰ ਗ੍ਰਿਫਤਾਰ ਕਰਦੇ ਨੇ ਤੇ ਥਾਣੇ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਥਾਣੇ ਦੇ ਵਿੱਚ ਜਾ ਕੇ ਸਤਪ੍ਰੀਤ ਸਿੰਘ ਇਹ ਕਨਫੈਸ਼ਨ ਕਰਦਾ ਹੈ ਕਿ ਉਹਨੇ ਹੀ ਆਪਣੀ ਪਤਨੀ ਹਰਲੀਨ ਕੌਰ ਨੂੰ ਮਾਰਿਆ ਹੈ। ਤੇ ਇਹਨੇ ਕਿਉਂ ਮਾਰਿਆ ਸੀ ਆਪਣੀ ਪਤਨੀ ਨੂੰ, ਇਹ ਜਾਣਨ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪਿੱਛੇ ਕੀ ਹੋਇਆ ਸੀ।
ਦਰਅਸਲ ਇਹ ਜਿਹੜੀ ਹਰਲੀਨ ਕੌਰ ਸੀ, ਇਹ ਪੂਨੇ ਦੀ ਰਹਿਣ ਵਾਲੀ ਸੀ ਤੇ ਇਹ ਬਹੁਤ ਹੀ ਐਜੂਕੇਟਿਡ ਕੁੜੀ ਸੀ। ਇਹਦੀ ਇੱਕ ਵੱਡੀ ਭੈਣ ਸੀ ਸਿਮਰਨ। ਸਿਮਰਨ ਦੇ ਨਾਲ ਸਤਪ੍ਰੀਤ ਸਿੰਘ ਦਾ ਵਿਆਹ ਹੋਇਆ ਸੀ। ਜਿਹੜੀ ਸਿਮਰਨ ਸੀ, ਇਹ ਹਾਕੀ ਦੀ ਬਹੁਤ ਵਧੀਆ ਪਲੇਅਰ ਸੀ। ਇਹ ਇੱਕ ਨੈਸ਼ਨਲ ਲੈਵਲ ਦੀ ਪਲੇਅਰ ਸੀ। ਪਰ ਇੱਕ ਦਿਨ ਸਤਪ੍ਰੀਤ ਸਿੰਘ ਆਪਣੇ ਸਹੁਰੇ ਰਵਿੰਦਰ ਸਿੰਘ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਘਰ ਦੇ ਵਿੱਚ ਸਿਮਰਨ ਸੁੱਤੀ ਹੋਈ ਸੀ ਤਾਂ ਉਹਨੂੰ ਹਾਰਟ ਅਟੈਕ ਆ ਗਿਆ ਤੇ ਉਹਦੀ ਮੌਤ ਹੋ ਗਈ। 25 ਸਾਲ ਦੀ ਉਮਰ ਦੇ ਵਿੱਚ ਜਿਹੜੀ ਕੁੜੀ ਨੈਸ਼ਨਲ ਹਾਕੀ ਦੀ ਪਲੇਅਰ ਸੀ, ਇਹਨੂੰ ਆਸ ਸੀ ਕਿ ਇਹ ਬਹੁਤ ਜਲਦ ਇੰਡੀਆ ਟੀਮ ਦੇ ਵਿੱਚ ਐਂਟਰ ਹੋਣ ਵਾਲੀ ਸੀ, ਪਰ ਇੰਨੀ ਘੱਟ ਉਮਰ ਦੇ ਵਿੱਚ ਹਾਰਟ ਅਟੈਕ ਆਉਣਾ ਇਹ ਸਾਰਿਆਂ ਦੀ ਸਮਝ ਤੋਂ ਪਰੇ ਸੀ। ਪਰ ਫਿਰ ਵੀ ਕਿਸੇ ਨੂੰ ਵੀ ਕਿਸੇ ਕਿਸਮ ਦਾ ਸਤਪ੍ਰੀਤ ਸਿੰਘ ਦੇ ਉੱਤੇ ਕੋਈ ਸ਼ੱਕ ਨਹੀਂ ਹੁੰਦਾ। ਇੱਥੋਂ ਤੱਕ ਕਿ ਸਤਪ੍ਰੀਤ ਸਿੰਘ ਗਾਂਧੀ ਨੇ ਸਿਮਰਨ ਦਾ ਅੰਤਿਮ ਸੰਸਕਾਰ ਵੀ ਉਹਦੇ ਮਾਂ-ਪਿਓ ਤੇ ਹੋਰ ਰਿਸ਼ਤੇਦਾਰਾਂ ਦੇ ਆਉਣ ਤੋਂ ਪਹਿਲਾਂ ਹੀ ਕਰ ਦਿੱਤਾ ਸੀ। ਉਸ ਸਮੇਂ ਵੀ ਕਿਸੇ ਨੂੰ ਸਤਪ੍ਰੀਤ ਸਿੰਘ ਦੇ ਉੱਤੇ ਕੋਈ ਡਾਊਟ ਨਹੀਂ ਹੋਇਆ ਕਿ ਉਹਨੇ ਇਦਾਂ ਕਿਉਂ ਕੀਤਾ। ਜਦੋਂ ਸਿਮਰਨ ਦੀ ਮੌਤ ਹੋਈ ਤਾਂ ਉਸ ਤੋਂ ਪਹਿਲਾਂ ਹੀ ਇਹਨਾਂ ਦੋਨਾਂ ਦੇ ਘਰ ਦੇ ਵਿੱਚ ਇੱਕ ਮੁੰਡੇ ਦਾ ਜਨਮ ਹੋਇਆ ਸੀ। ਹੁਣ ਸਿਮਰਨ ਦੇ ਮਰਨ ਦਾ ਸਦਮਾ ਉਹਦੇ ਮਾਂ-ਪਿਓ ਨੂੰ ਜ਼ਿਆਦਾ ਲੱਗਿਆ ਸੀ ਤੇ ਹੁਣ ਸਿਮਰਨ ਦੇ ਪਿਓ ਰਵਿੰਦਰ ਨੇ ਇੱਕ ਫੈਸਲਾ ਲਿਆ, ਕਿਉਂਕਿ ਸਿਮਰਨ ਦੇ ਪਿੱਛੇ ਉਹਦਾ ਬੱਚਾ, ਉਹਦੀ ਦੇਖਭਾਲ ਕਰਨ ਵਾਸਤੇ ਸਤਪ੍ਰੀਤ ਸਿੰਘ ਨੂੰ ਦੂਸਰਾ ਵਿਆਹ ਕਰਵਾਉਣਾ ਪੈਣਾ ਸੀ। ਤੇ ਹੁਣ ਰਵਿੰਦਰ ਸਿੰਘ ਨੇ ਇਹ ਫੈਸਲਾ ਲਿਆ ਸੀ ਕਿ ਉਹ ਆਪਣੀ ਛੋਟੀ ਕੁੜੀ ਹਰਲੀਨ ਕੌਰ ਦਾ ਵਿਆਹ ਸਤਪ੍ਰੀਤ ਸਿੰਘ ਦੇ ਨਾਲ ਕਰ ਦੇਵੇਗਾ। ਭਾਵੇਂ ਇਹਨਾਂ ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ, ਕਿਉਂਕਿ ਹਰਲੀਨ ਕੌਰ ਇੱਕ ਐਜੂਕੇਟਿਡ ਪੜ੍ਹੀ ਲਿਖੀ ਕੁੜੀ ਸੀ। ਜਿਹੜਾ ਸਤਪ੍ਰੀਤ ਸਿੰਘ ਸੀ, ਇਹ ਨਾ ਤੇ ਜ਼ਿਆਦਾ ਪੜ੍ਹਿਆ ਲਿਖਿਆ ਸੀ ਤੇ ਨਾ ਹੀ ਉਸ ਸਮੇਂ ਕੋਈ ਨੌਕਰੀ ਤੇ ਲੱਗਾ ਹੋਇਆ ਸੀ। ਪਰ ਇੱਥੇ ਹਰਲੀਨ ਕੌਰ ਨੇ ਆਪਣੇ ਪਿਓ ਦਾ ਕਹਿਣਾ ਮੰਨਿਆ ਤੇ ਇੱਕ ਚੰਗੇ ਸੰਸਕਾਰਾਂ ਵਰਗੀ ਕੁੜੀ ਦੇ ਵਾਂਗੂ ਇਹਨੇ ਆਪਣੇ ਭੈਣ ਦੇ ਬੱਚੇ ਦੇ ਭਵਿੱਖ ਵਾਸਤੇ ਆਪਣੇ ਜੀਜੇ ਦੇ ਨਾਲ ਵਿਆਹ ਕਰਵਾ ਲਿਆ। 2015 ਦੇ ਵਿੱਚ ਇਹਨਾਂ ਦੋਨਾਂ ਦਾ ਵਿਆਹ ਹੁੰਦਾ ਹੈ ਤੇ ਕਰੀਬ 1 ਸਾਲ ਬਾਅਦ ਇਹਨਾਂ ਦੇ ਘਰ ਦੇ ਵਿੱਚ ਆਪਣੀ ਇੱਕ ਸੰਤਾਨ ਮੁੰਡਾ ਪੈਦਾ ਹੁੰਦਾ ਹੈ। ਉਦੋਂ ਤੱਕ ਇਹ ਇੰਡੀਆ ਦੇ ਵਿੱਚ ਹੀ ਇਹ ਰਹਿ ਰਹੇ ਸਨ। ਹੁਣ ਸਾਲ 2021 ਦੇ ਵਿੱਚ ਹਰਲੀਨ ਕੌਰ ਆਪਣੀ ਮਾਸਟਰ ਦੀ ਪੜ੍ਹਾਈ ਕਰਨ ਵਾਸਤੇ ਇੰਗਲੈਂਡ ਦੇ ਵਿੱਚ ਆਉਂਦੀ ਹੈ ਤੇ ਇਹਦੇ ਨਾਲ ਹੀ ਸਪਾਊਸ ਵੀਜ਼ੇ ਤੇ ਇਹਦਾ ਪਤੀ ਸਤਪ੍ਰੀਤ ਸਿੰਘ ਵੀ ਇੰਗਲੈਂਡ ਦੇ ਵਿੱਚ ਚਲਾ ਜਾਂਦਾ ਹੈ। ਇਹ ਪਿੱਛੇ ਆਪਣੇ ਦੋਨਾਂ ਮੁੰਡਿਆਂ ਨੂੰ ਆਪਣੇ ਨਾਨਾ ਨਾਨੀ ਦੇ ਕੋਲ ਹੀ ਛੱਡ ਦਿੰਦੇ ਨੇ। ਪਰ ਹੁਣ ਇੰਗਲੈਂਡ ਦੇ ਵਿੱਚ ਆ ਕੇ ਸਤਪ੍ਰੀਤ ਸਿੰਘ ਦਾ ਅਸਲੀ ਰੂਪ ਹਰਲੀਨ ਕੌਰ ਨੂੰ ਵੇਖਣ ਨੂੰ ਮਿਲਣ ਵਾਲਾ ਸੀ। ਸਤਪ੍ਰੀਤ ਸਿੰਘ ਇੰਨਾ ਨੈਰੋ ਮਾਈਂਡਡ ਸੀ ਕਿ ਉਹ ਆਪਣੀ ਪਤਨੀ ਨੂੰ ਕਿਤੇ ਵੀ ਬਾਹਰ ਘੁੰਮਣ ਨਹੀਂ ਦਿੰਦਾ। ਉਹਨੂੰ ਹਮੇਸ਼ਾ ਹੀ ਮਨਾ ਕਰਦਾ ਕਿ ਉਹ ਬਾਹਰ ਕਿਸੇ ਦੇ ਨਾਲ ਦੋਸਤੀ ਨਾ ਕਰੇ ਤੇ ਉਹਨੇ ਕਿੱਥੇ ਜਾਣਾ ਹੈ, ਕਿਹਨੂੰ ਮਿਲਣਾ ਹੈ, ਸਾਰਾ ਕੁਝ ਇਹਨੂੰ ਪੁੱਛ ਕੇ ਉਹ ਕਰਦੀ ਸੀ। ਇੰਗਲੈਂਡ ਦੇ ਵਿੱਚ ਆ ਕੇ ਸਤਪ੍ਰੀਤ ਸਿੰਘ ਗਾਂਧੀ ਸ਼ਰਾਬ ਦਾ ਵੀ ਆਦੀ ਹੋ ਗਿਆ ਤੇ ਸ਼ਰਾਬ ਪੀ ਕੇ ਹੁਣ ਹਰਲੀਨ ਦੇ ਨਾਲ ਉਹ ਕੁੱਟਮਾਰ ਕਰਦਾ। ਫਾਈਨਲੀ ਇਸ ਕੁੱਟਮਾਰ ਤੋਂ ਤੰਗ ਆ ਕੇ ਹਰਲੀਨ ਕੌਰ ਨੇ 2022 ਦੇ ਵਿੱਚ ਸਤਪ੍ਰੀਤ ਸਿੰਘ ਨੂੰ ਛੱਡ ਕੇ ਵੱਖਰੇ ਫਲੈਟ ਦੇ ਵਿੱਚ ਰਹਿਣ ਦਾ ਫੈਸਲਾ ਲੈ ਲਿਆ। ਇਹ ਸਾਰੀ ਗੱਲਬਾਤ ਹਰਲੀਨ ਕੌਰ ਨੇ ਆਪਣੇ ਪੇਰੈਂਟਸ ਦੇ ਨਾਲ ਸਾਂਝੀ ਕੀਤੀ ਤੇ ਇਹਦੇ ਮਾਪਿਓ ਨੇ ਇਹਨੂੰ ਇਹੋ ਸਲਾਹ ਦਿੱਤੀ ਕਿ ਉਹ ਥਾਣੇ ਦੇ ਵਿੱਚ ਜਾਵੇ ਤੇ ਪੁਲਿਸ ਕੰਪਲੇਂਟ ਕਰੇ। ਪਰ ਹਰਲੀਨ ਕੌਰ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਉਹ ਚੰਗੇ ਸੰਸਕਾਰਾਂ ਵਾਲੀ ਕੁੜੀ ਸੀ, ਇਸ ਲਈ ਉਹਨੇ ਆਪਣੇ ਪਤੀ ਦੇ ਖਿਲਾਫ ਕੋਈ ਵੀ ਕੰਪਲੇਂਟ ਨਹੀਂ ਕੀਤੀ ਤੇ ਸ਼ਾਇਦ ਇਹੀ ਉਹਦੀ ਸਭ ਤੋਂ ਵੱਡੀ ਗਲਤੀ ਸੀ। ਦੂਸਰੇ ਪਾਸੇ ਸਤਬੀਰ ਸਿੰਘ ਗਾਂਧੀ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ ਸੀ ਕਿ ਉਹਦੀ ਵਾਈਫ ਉਹਨੂੰ ਛੱਡ ਕੇ ਚਲੀ ਗਈ ਤੇ ਉਹ ਇੱਕ ਵੱਖਰੇ ਫਲੈਟ ਦੇ ਵਿੱਚ ਰਹਿ ਰਹੀ ਹੈ। ਉਹ ਹੁਣ ਇਹ ਸੋਚਦਾ ਹੈ ਕਿ ਉਹ ਆਪਣੀ ਮਰਜ਼ੀ ਦੇ ਨਾਲ ਘੁੰਮਦੀ ਫਿਰਦੀ ਹੋਵੇਗੀ, ਵੱਖਰੇ ਵੱਖਰੇ ਦੋਸਤ ਬਣਾਉਂਦੀ ਹੋਵੇਗੀ। ਇਹੋ ਜਿਹੀਆਂ ਗੱਲਾਂ ਉਹਦੇ ਦਿਮਾਗ ਦੇ ਵਿੱਚ ਘੁੰਮਦੀਆਂ ਰਹਿੰਦੀਆਂ ਨੇ, ਕਿਉਂਕਿ ਇਹਦਾ ਦਿਮਾਗ ਇੱਕ ਸਨਕੀ ਦਿਮਾਗ ਬਣ ਚੁੱਕਿਆ ਸੀ ਤੇ ਉਹ ਕਿਸੇ ਵੀ ਤਰ੍ਹਾਂ ਆਪਣੀ ਹਾਰ ਬਰਦਾਸ਼ਤ ਨਹੀਂ ਕਰ ਸਕਦਾ ਸੀ। ਇਸੇ ਕਰਕੇ ਹੁਣ ਹਰਲੀਨ ਕੌਰ ਜਿੱਥੇ ਵੀ ਜਾਂਦੀ ਸੀ, ਉਹ ਉਹਨੂੰ ਸਟਾਕ ਕਰਦਾ ਸੀ, ਉਹਦਾ ਪਿੱਛਾ ਕਰਦਾ ਸੀ। ਉਹ ਕੀ ਖਾਂਦੀ ਸੀ, ਕੀ ਪਾਉਂਦੀ ਸੀ, ਕਿਹਦੇ ਨਾਲ ਗੱਲ ਕਰਦੀ ਸੀ, ਹਰ ਚੀਜ਼ ਦੀ ਨਿਗਰਾਨੀ ਇਹ ਰੱਖਦਾ ਸੀ। ਪੁਲਿਸ ਨੇ ਜਦੋਂ ਸਤਪ੍ਰੀਤ ਸਿੰਘ ਗਾਂਧੀ ਦੀਆਂ ਫੋਨ ਦੀਆਂ ਲੋਕੇਸ਼ਨਾਂ ਚੈੱਕ ਕੀਤੀਆਂ ਤਾਂ ਉਹਨਾਂ ਨੂੰ ਇਹ ਲੱਗਦਾ ਸੀ ਕਿ ਗਾਂਧੀ ਪਿਛਲੇ ਕਈ ਦਿਨਾਂ ਤੋਂ ਆਪਣੀ ਪਤਨੀ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਜਿੱਥੇ ਵੀ ਉਹ ਜਾਂਦੀ ਸੀ, ਉੱਥੋਂ ਦੀ ਹੀ ਇਹਦੀ ਵੀ ਲੋਕੇਸ਼ਨ ਆ ਰਹੀ ਸੀ। ਪਰ ਉਹਨੂੰ ਸ਼ਾਇਦ ਮੌਕਾ ਹੀ ਨਹੀਂ ਮਿਲ ਰਿਹਾ ਸੀ ਕਿ ਉਹ ਆਪਣੀ ਪਤਨੀ ਨੂੰ ਕਿੱਥੇ ਤੇ ਕਿਵੇਂ ਮਾਰੇ। ਇਹ ਮੌਕਾ ਉਹਨੂੰ ਹੁਣ ਇੱਕ ਦਿਨ ਮਿਲ ਜਾਂਦਾ ਹੈ। ਉਹ ਸਾਹਮਣੇ ਸਟੋਰ ਤੋਂ ਚਾਕੂ ਖਰੀਦਦਾ ਹੈ ਤੇ ਚਾਕੂ ਦੇ ਨਾਲ ਹੀ ਆਪਣੀ ਪਤਨੀ ਦਾ ਕਤਲ ਕਰਦਾ ਹੈ। ਇਹਨੇ ਆਪਣੇ ਆਪ ਨੂੰ ਖੁਦ ਹੀ ਸਰੈਂਡਰ ਕਰ ਦਿੱਤਾ ਸੀ। ਇਹਨੇ ਹੁਣ ਇਹ ਬਿਆਨ ਦਿੱਤਾ ਕਿ ਇਹ ਸਿਰਫ ਆਪਣੀ ਪਤਨੀ ਨੂੰ ਸਮਝਾਉਣ ਵਾਸਤੇ ਗਿਆ ਸੀ ਤੇ ਇਹਨਾਂ ਦੇ ਵਿੱਚ ਹੱਥੋਂ ਪਾਈ ਹੋਈ, ਜਿਸ ਦੇ ਦੌਰਾਨ ਇਹਦੇ ਕੋਲੋਂ ਆਪਣੀ ਪਤਨੀ ਦਾ ਕਤਲ ਹੋ ਗਿਆ। ਬਲਕਿ ਇਹਨੇ ਇਹ ਗੱਲ ਕਹੀ ਸੀ ਕਿ ਇਹਦਾ ਕੋਈ ਵੀ ਇਰਾਦਾ ਨਹੀਂ ਸੀ ਆਪਣੀ ਪਤਨੀ ਨੂੰ ਮਾਰਨ ਦਾ। ਇਹਨੇ ਇਹ ਬਿਆਨ ਇਸ ਲਈ ਦਿੱਤਾ ਕਿ ਸ਼ਾਇਦ ਪੁਲਿਸ ਨੂੰ ਇਹ ਲੱਗੇਗਾ ਕਿ ਇਹਦਾ ਇਰਾਦਾ ਕਤਲ ਕਰਨ ਦਾ ਨਹੀਂ ਸੀ ਤੇ ਇਹਨੂੰ ਸਜ਼ਾ ਘੱਟ ਮਿਲੇਗੀ। ਪਰ ਪੁਲਿਸ ਨੇ ਇੱਥੇ ਬਹੁਤ ਵਧੀਆ ਕੰਮ ਕੀਤਾ। ਜਦੋਂ ਇਹਦੀਆਂ ਪਿਛਲੇ ਸਮੇਂ ਦੀਆਂ ਲੋਕੇਸ਼ਨਾਂ ਚੈੱਕ ਕੀਤੀਆਂ ਗਈਆਂ ਤਾਂ ਪੁਲਿਸ ਨੂੰ ਇਹ ਪਤਾ ਲੱਗਿਆ ਕਿ ਇਹ ਕਾਫੀ ਦਿਨਾਂ ਤੋਂ ਆਪਣੀ ਪਤਨੀ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਯਾਨੀ ਕਿ ਇਹ ਇੱਕ ਪ੍ਰੀ ਪਲਾਨ ਕਤਲ ਸੀ। ਕੋਰਟ ਨੇ ਵੀ ਇਹਨੂੰ ਪ੍ਰੀ ਪਲਾਨ ਕਤਲ ਦਾ ਦੋਸ਼ੀ ਪਾਇਆ ਤੇ ਇਹਨੂੰ 23 ਸਾਲ ਦੀ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਹੁਣ ਹਰਲੀਨ ਕੌਰ ਦੇ ਕਤਲ ਤੋਂ ਬਾਅਦ ਇਹਦੇ ਪਿਤਾ ਰਵਿੰਦਰ ਸਿੰਘ ਨਾਲ ਗੱਲ ਕੀਤੀ ਗਈ। ਉਹਨਾਂ ਨੇ ਇਹ ਵੀ ਬਿਆਨ ਦਿੱਤਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਵੱਡੀ ਕੁੜੀ ਦੀ ਮੌਤ ਹੋਈ ਸੀ, ਸਿਮਰਨ ਦੀ, ਸਿਰਫ 25 ਸਾਲ ਦੇ ਵਿੱਚ ਹੀ ਉਹਨੂੰ ਹਾਰਟ ਅਟੈਕ ਆ ਗਿਆ ਸੀ। ਉਹਨਾਂ ਨੂੰ ਸ਼ੱਕ ਹੈ ਕਿ ਸ਼ਾਇਦ ਉਹਦੀ ਮੌਤ ਹਾਰਟ ਅਟੈਕ ਦੇ ਨਾਲ ਨਹੀਂ ਹੋਈ ਸੀ ਤੇ ਸਤਪ੍ਰੀਤ ਸਿੰਘ ਨੇ ਹੀ ਉਹਦਾ ਵੀ ਕਤਲ ਕੀਤਾ ਸੀ। ਇਸ ਲਈ ਉਹ ਹੁਣ ਪੂਨੇ ਦੇ ਵਿੱਚ ਰਹਿ ਕੇ ਇਸ ਕੇਸ ਦੀ ਵੀ ਇਨਕੁਆਇਰੀ ਕਰਵਾਉਣਗੇ। ਇਸ ਤਰ੍ਹਾਂ ਇੱਕ ਨੈਰੋ ਮਾਈਂਡਡ ਦਿਮਾਗ ਦੇ ਬੰਦੇ ਨੇ ਆਪਣੀ ਸਨਕ ਨੂੰ ਪੂਰਾ ਕਰਨ ਦੇ ਲਈ ਪਹਿਲਾਂ ਦੋ ਦੋ ਕੁੜੀਆਂ ਦੇ ਨਾਲ ਵਿਆਹ ਕਰਵਾਇਆ ਤੇ ਫਿਰ ਉਹਨਾਂ ਨੂੰ ਜਾਨੋਂ ਮਾਰ ਦਿੱਤਾ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ crime ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।